ਯੂਨਾਈਟਿਡ ਵੈਲਫੇਅਰ ਸੋਸਾਇਟੀ ਅਤੇ ਧਾਰਮਿਕ ਸੇਵਾ ਸਮਿਤੀ ਵੱਲੋਂ ਜੋ ਅੱਜ ਸਾਡੇ ਇਸ ਇਲਾਕੇ ਦੇ ਵਿੱਚ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਕਿਉਂਕਿ ਸਾਰੇ ਹੀ ਭਾਰਤ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਇੱਕ ਵੱਡਾ, ਬਹੁਤ ਹੀ ਵੱਡਾ ਇੱਕ ਮਹਾਨ ਦਿਨ ਹੈ, ਜੋ ਕਿ ਪੰਜ ਸੌ ਸਾਲ ਦੇ ਕੇਸ ਤੋਂ ਮਗਰੋਂ ਅੱਜ ਜਿੱਥੇ ਪ੍ਰਭੂ ਸ਼੍ਰੀ ਰਾਮ ਵਿਰਾਜਮਾਨ ਹੋਣ ਜਾ ਰਹੇ ਨੇ। ਮੈਂ ਇਸ ਇਸ ਸੰਬੰਧ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਸਾਰੀ ਜਨਤਾ ਨੂੰ, ਸਾਰੇ ਮੇਰੇ ਆਏ ਰਾਮ ਭਗਤਾਂ ਨੂੰ ਬਹੁਤ ਬਹੁਤ ਮੈਂ ਲੱਖ ਲੱਖ ਵਧਾਈ ਦਿੰਦਾ, ਜੇ ਅੱਜ ਜੋ ਬਹੁਤ ਹੀ ਇੱਕ ਦੀਵਾਲੀ ਤੋਂ ਵੀ ਵੱਧ ਤਿਉਹਾਰ ਸਾਡੇ ਇਸ ਇਲਾਕੇ 'ਚ ਮਨਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਸਾਡੇ ਆਰ ਕੇ ਗਰਗ ਜੀ, ਬਿੱਟੂ ਨੀਅਰ ਜੀ, ਰਾਜੀਵ ਆਹੂਜਾ ਜੀ, ਚਰਨਜੀਤ ਸਿੰਘ ਬਰਾੜ, ਸਾਰਿਆਂ ਵੱਲੋਂ ਆਈ ਹੋਈ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
धार्मिक सेवा समिति एवं यूनाइटेड वेलफेयर सोसाइटी की ओर से आए हुए सभी राम भक्तों का यहाँ पे डी ब्लॉक में स्वागत करता हूँ। आज प्रभु श्री राम जो कि अयोध्या में रामलला रूप में स्थापित होने जा रहे हैं, हमारे लिए ये बहुत ही एक गौरवमयी पल है कि हमारी पीढ़ी इस गौरवमयी पल का साक्षी बनी है। मैं भगवान श्री राम के चरणों में यही प्रार्थना करता हूं कि प्रभु इसी तरह हमें इन ऐसे धार्मिक कार्यों में लगाए रखना, हम प्रभु के चरणों में इसी तरह नतमस्तक होते रहें। ये पूरे हिंदुस्तान के लिए गर्व का पल है। मैं हिंदुस्तानी विश्व के लिए कहूँगा कि ये गर्व गौरवमयी क्षण है कि आज ऐसा बहुत बड़ा दिन, एक दिवाली जो पाँच सौ साल पहले जब भगवान श्री राम आए थे तब मनाई, आज फिर मनाई जा रही है। तो मैं सबसे यही प्रार्थना करूंगा कि उत्सव, इस उत्सव में बढ़ चढ़कर हिस्सा लें। जय श्री राम।
ਪਲ ਜਿਨ੍ਹਾਂ ਦਾ ਪੂਰੇ ਵਿਸ਼ਵ ਨੂੰ ਇੰਤਜ਼ਾਰ ਸੀ, ਉਹ ਅੱਜ ਆ ਗਈ ਹੈ ਘੜੀ ਔਰ ਇਸ ਘੜੀ ਨੂੰ ਸਾਰੇ ਆਨੰਦਮਈ ਤਰੀਕੇ ਨਾਲ ਮਾਣ ਰਹੇ ਹਨ। ਇਸੇ ਉਪਲਕਸ਼ ਦੇ ਵਿੱਚ ਅਸੀਂ ਧਾਰਮਿਕ ਸੇਵਾ ਸਮਿਤੀ ਔਰ United Welfare Society Model Town Extension D Block ਵੱਲੋਂ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਭਗਵਾਨ ਜੀ ਦੇ ਜੈਕਾਰੇ ਲਗਾਉਂਦੇ ਹੋਏ ਇਲਾਕਾ ਨਿਵਾਸੀ ਪੂਰਾ ਠਾਠਾ ਮਾਰਦਾ ਹੋਇਆ ਇਕੱਠ ਇਹ ਦੱਸ ਰਿਹਾ ਕਿ ਪ੍ਰਭੂ ਦੇ ਇਸ ਆਗਮਨ ਲਈ ਸਾਰੇ ਹੀ ਆਪਣੇ ਦਿਲੋਂ ਭਗਵਾਨ ਜੀ ਦਾ ਸਵਾਗਤ ਕਰ ਰਹੇ ਹਨ ਔਰ ਭਗਵਾਨ ਜੀ ਦੇ ਅੱਗੇ ਹੀ ਪ੍ਰਾਰਥਨਾ ਹੈ ਕਿ ਹੇ ਪ੍ਰਭੂ, ਹੇ ਸ਼੍ਰੀ ਰਾਮ, ਹੇ ਮਰਿਆਦਾ ਪੁਰਸ਼ੋਤਮ ਪੁਰਸ਼ੋਤਮ ਸ਼੍ਰੀ ਰਾਮ, ਸਭ ਤੇ ਆਪਣੀ ਕਿਰਪਾ ਬਣਵਾ- ਬਣਾਏ ਰੱਖਣਾ ਔਰ ਹਰ ਤਰਫ ਖੁਸ਼ੀ ਦਾ ਮਾਹੌਲ ਇਸੇ ਤਰੀਕੇ ਬਣਿਆ ਰਹੇ। ਜੈ ਸ਼੍ਰੀ ਰਾਮ।
ਜਾ ਰਿਹਾ ਉਹਦੇ ਉਪਲਕਸ਼ ਯਾਤਰਾ ਕੱਢੀ ਜਾ ਰਹੀ ਹੈ।
ਸੋ ਪਹਿਲਾਂ ਮੈਂ ਡੀ ਬਲੋਕ ਧਾਰਮਿਕ ਸੋ- ਸੇਵਾ ਸੁਸਾਇਟੀ ਦੀ ਸਾਰੇ ਪ੍ਰਧਾਨ ਸਾਹਿਬ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਤੇ ਸਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉੱਤੇ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਤੇ ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਸਾਡੇ ਦੇਸ਼ ਨੂੰ ਪਿਆਰ ਕਰਨ ਵਾਲੇ ਸਾਰੇ ਉਹਨਾਂ ਵੀਰਾਂ ਭੈਣਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਸੀ ਇਸ ਦਿਨ ਦੇ ਇੰਤਜ਼ਾਰ ਵਾਸਤੇ। ਇਸ ਦਿਨ ਨੂੰ ਦੇਖਣ ਲਈ ਹਰ ਸੰਗਤ ਦੇ, ਹਰ ਆਦਮੀ ਦੇ, ਹਰ ਇਨਸਾਨ ਦੇ, ਹਰ ਚੰਗਾ ਕਰਮ ਕਰਨ ਵਾਲੇ ਇਨਸਾਨ ਦੀ ਇੱਕ ਬੜੀ ਵੱਡੀ ਮਨ ਦੀ ਸ਼ਰਧਾ ਸੀ, ਜਿਹੜੀ ਅੱਜ ਪੂਰੀ ਹੋ ਗਈ ਆ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਾਡੇ ਇਸ ਇਲਾਕੇ ਵੱਲੋਂ ਤੇ ਸਾਡੀ ਭਾਰਤੀ ਜਨਤਾ ਪਾਰਟੀ ਕੰਨੀਓਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦਾ ਜੀ।
ਜੈ ਸ਼੍ਰੀ ਰਾਮ।
ਯਾਤਰਾ ਕੱਢੀ ਜਾ ਰਹੀ ਹੈ, ਜਿਹੜੇ ਲੋਕ ਨਹੀਂ ਜਾ ਸਕਦੇ ਉਹ ਆਪਣੇ ਇਲਾਕਿਆਂ ਦੇ ਵਿੱਚ ਯਾਤਰਾ ਕੱਢ ਰਹੇ ਨੇ।
ਦੇਖੋ, ਅੱਜ ਅ- ਕੋਈ ਇਲਾਕਾ ਨਹੀਂ ਹੈ, ਸਾਰਾ ਇਲਾਕੇ ਪ੍ਰਭੂ ਸ਼੍ਰੀ ਰਾਮ ਦੇ ਨੇ ਹਰ ਇੱਕ ਏਰੀਏ ਦੇ ਵਿੱਚ, ਔਰ ਲਗਾਤਾਰ ਇਸ ਤਰ੍ਹਾਂ ਦੇ ਆਯੋਜਨ ਹੋ ਰਹੇ ਨੇ। ਕੋਈ ਧਾਰਮਿਕ ਸਥਾਨ, ਪਰਿਵਾਰ ਇਸ ਤੋਂ ਵਾਂਝਾ ਨਹੀਂ। ਤੁਸੀਂ ਦੇਖੋ, ਜਿਸ ਦੀ ਜਿੰਨੀ ਸਮਰੱਥਾ, ਚਾਹੇ ਉਹ ਝੰਡੇ ਲਗਾ ਕੇ, ਕੋਈ ਲੜੀਆਂ ਲਗਾ ਕੇ, ਕੋਈ ਦੀਪ ਜਲਾ ਕੇ, ਕੋਈ ਸ਼ੋਭਾ ਯਾਤਰਾ ਕੱਢ ਕੇ, ਕੋਈ ਭਗਵਾ ਮਾਰਚ ਕੱਢ ਕੇ ਇਸ ਇਤਿਹਾਸਿਕ ਪਲ ਦਾ ਸਾਖੀ ਹੋਣਾ ਚਾਹੁੰਦਾ। ਔਰ ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਇੰਨੀ ਕਿਰਪਾ, ਮੈਂ ਸਾਰਿਆਂ ਨੂੰ ਇਸ ਦਿਹਾੜੇ ਦੀ ਬਹੁਤ ਲੱਖ ਲੱਖ ਵਧਾਈ ਦਿੰਦਾ।
ਕੀ ਲੱਗਦਾ ਜੀ, ਲਗਾਤਾਰ ਸਾਰਾ ਸ਼ਹਿਰ ਲੁਧਿਆਣਾ ਜਿਹੜਾ ਹੈਗਾ ਰਾਮ ਦੇ ਰੰਗ 'ਚ ਰੰਗਿਆ ਹੋਇਆ?
ਬੜਾ ਖੁਸ਼ੀ ਹੋ ਰਹੀ ਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸਭ ਨੂੰ ਬੜਾ ਇੰਤਜ਼ਾਰ ਸੀ ਇਹ ਇਤਿਹਾਸਿਕ ਪਲ ਦਾ, ਜਦੋਂ ਸ਼੍ਰੀ ਰਾਮ ਲੱਲਾ ਜੀ ਉਸ ਭਵਿਆ ਮੰਦਰ ਜਿਹਦਾ ਨਿਰਮਾਣ ਅਯੋਧਿਆ ਜੀ ਦੇ ਵਿੱਚ ਹੋਇਆ, ਅੱਜ ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾਨ ਹੋ ਰਿਹਾ। ਔਰ ਜਦੋਂ ਉੱਥੇ ਵਿਰਾਜਮਾਨ ਹੋਣਗੇ, ਸਮੂਹ ਸੰਗਤ ਨੂੰ, ਸਮੂਹ ਵਿਸ਼ਵ ਨੂੰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਕਿਉਂਕਿ ਇਹ ਇਤਿਹਾਸਿਕ ਪਲ ਇੱਦਾਂ ਹੀ ਨਹੀਂ ਮਿਲ ਗਿਆ। ਪੰਜ ਸੌ ਸਾਲ ਦਾ ਇੰਤਜ਼ਾਰ ਕਰਨਾ ਪਿਆ ਔਰ ਚਾਰ ਲੱਖ ਤੋਂ ਜ਼ਿਆਦਾ ਕੁਰਬਾਨੀਆਂ ਹੋਈਆਂ, ਤਾਂ ਅੱਜ ਸਾਡੇ ਜੀਵਨ 'ਚ ਇਤਿਹਾਸਿਕ ਪਲ ਆਇਆ। ਸੋ ਐਸੇ ਇਤਿਹਾਸਿਕ ਪਲ ਨੂੰ ਹਰੇਕ ਪ੍ਰਭੂ ਸ਼੍ਰੀ ਰਾਮ ਪ੍ਰੇਮੀ ਆਪਣੇ ਜੀਵਨ ਦੇ ਵਿੱਚ ਉਤਾਰਨਾ ਚਾਹੁੰਦਾ, ਵਿਚਰਨਾ ਚਾਹੁੰਦਾ। ਤਾਂ ਸਭ ਨੂੰ ਬਹੁਤ ਬਹੁਤ ਵਧਾਈ ਹੈ।
Amarnath Sharma, General Secretary, United Welfare Society ਅਤੇ ਧਾਰਮਿਕ ਸੇਵਾ ਸਮਿਤੀ ਵੱਲੋਂ ਜੋ ਅੱਜ ਸਾਡੇ ਇਸ ਇਲਾਕੇ ਦੇ ਵਿੱਚ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਕਿਉਂਕਿ ਸਾਰੇ ਹੀ ਭਾਰਤ ਦੇ ਵਿੱਚ, ਸਾਰੀ ਦੁਨੀਆ ਦੇ ਵਿੱਚ ਇੱਕ ਵੱਡਾ, ਬਹੁਤ ਹੀ ਵੱਡਾ ਇੱਕ ਮਹਾਨ ਦਿਨ ਹੈ, ਜੋ ਕਿ ਪੰਜ ਸੌ ਸਾਲ ਦੇ ਕੇਸ ਤੋਂ ਮਗਰੋਂ ਅੱਜ ਜਿੱਥੇ ਪ੍ਰਭੂ ਸ਼੍ਰੀ ਰਾਮ ਵਿਰਾਜਮਾਨ ਹੋਣ ਜਾ ਰਹੇ ਨੇ। ਮੈਂ ਇਸ ਇਸ ਸੰਬੰਧ ਦੇ ਵਿੱਚ ਸਾਰੇ ਇਲਾਕਾ ਨਿਵਾਸੀਆਂ ਵੱਲੋਂ ਸਾਰੀ ਜਨਤਾ ਨੂੰ, ਸਾਰੇ ਮੇਰੇ ਆਏ ਰਾਮ ਭਗਤਾਂ ਨੂੰ ਬਹੁਤ ਬਹੁਤ ਮੈਂ ਲੱਖ ਲੱਖ ਵਧਾਈ ਦਿੰਦਾ, ਜੇ ਅੱਜ ਜੋ ਬਹੁਤ ਹੀ ਇੱਕ ਦੀਵਾਲੀ ਤੋਂ ਵੀ ਵੱਧ ਤਿਉਹਾਰ ਸਾਡੇ ਇਸ ਇਲਾਕੇ 'ਚ ਮਨਾ ਰਹੇ ਆ, ਜਿਨ੍ਹਾਂ ਦੇ ਵਿੱਚੋਂ ਸਾਡੇ ਆਰ ਕੇ ਗਰਗ ਜੀ, ਬਿੱਟੂ ਨੀਅਰ ਜੀ, ਰਾਜੀਵ ਊਜਾ ਜੀ, ਚਰਨਜੀਤ ਸਿੰਘ ਬਰਾੜ, ਸਾਰਿਆਂ ਵੱਲੋਂ ਆਈ ਹੋਈ ਸੰਗਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
धार्मिक सेवा समिति एवं यूनाइटेड वेलफेयर सोसाइटी की ओर से आए हुए सभी राम भक्तों का यहाँ पे डी ब्लॉक में स्वागत करता हूँ। आज प्रभु श्री राम जो कि अयोध्या में रामलला रूप में स्थापित होने जा रहे हैं, हमारे लिए ये बहुत ही एक गौरवमयी पल है कि हमारी पीढ़ी इस गौरवमयी पल का साक्षी बनी है। मैं भगवान श्री राम के चरणों में यही प्रार्थना करता हूं कि प्रभु इसी तरह हमें इन ऐसे धार्मिक कार्यों में लगाए रखना, हम प्रभु के चरणों में इसी तरह नतमस्तक होते रहें। ये पूरे हिंदुस्तान के लिए गर्व का पल है। मैं हिंदुस्तानी विश्व के लिए कहूँगा कि ये गर्व गौरवमयी क्षण है कि आज ऐसा बहुत बड़ा दिन, एक दिवाली जो पाँच सौ साल पहले जब भगवान श्री राम आए थे तब मनाई, आज फिर मनाई जा रही है। तो मैं सबसे यही प्रार्थना करूंगा कि उत्सव, इस उत्सव में बढ़ चढ़कर हिस्सा लें। जय श्री राम।
ਪਲ ਜਿਨ੍ਹਾਂ ਦਾ ਪੂਰੇ ਵਿਸ਼ਵ ਨੂੰ ਇੰਤਜ਼ਾਰ ਸੀ, ਉਹ ਅੱਜ ਆ ਗਈ ਹੈ ਘੜੀ ਔਰ ਇਸ ਘੜੀ ਨੂੰ ਸਾਰੇ ਆਨੰਦਮਈ ਤਰੀਕੇ ਨਾਲ ਮਾਣ ਰਹੇ ਹਨ। ਇਸੇ ਉਪਲਕਸ਼ ਦੇ ਵਿੱਚ ਅਸੀਂ ਧਾਰਮਿਕ ਸੇਵਾ ਸਮਿਤੀ ਔਰ United Welfare Society Model Town Extension D Block ਵੱਲੋਂ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਭਗਵਾਨ ਜੀ ਦੇ ਜੈਕਾਰੇ ਲਗਾਉਂਦੇ ਹੋਏ ਇਲਾਕਾ ਨਿਵਾਸੀ ਪੂਰਾ ਠਾਠਾ ਮਾਰਦਾ ਹੋਇਆ ਇਕੱਠ ਇਹ ਦੱਸ ਰਿਹਾ ਕਿ ਪ੍ਰਭੂ ਦੇ ਇਸ ਆਗਮਨ ਲਈ ਸਾਰੇ ਹੀ ਆਪਣੇ ਦਿਲੋਂ ਭਗਵਾਨ ਜੀ ਦਾ ਸਵਾਗਤ ਕਰ ਰਹੇ ਹਨ ਔਰ ਭਗਵਾਨ ਜੀ ਦੇ ਅੱਗੇ ਹੀ ਪ੍ਰਾਰਥਨਾ ਹੈ ਕਿ ਹੇ ਪ੍ਰਭੂ, ਹੇ ਸ਼੍ਰੀ ਰਾਮ, ਹੇ ਮਰਿਆਦਾ ਪੁਰਸ਼ੋਤਮ ਪੁਰਸ਼ੋਤਮ ਸ਼੍ਰੀ ਰਾਮ, ਸਭ ਤੇ ਆਪਣੀ ਕਿਰਪਾ ਬਣਵਾ- ਬਣਾਏ ਰੱਖਣਾ ਔਰ ਹਰ ਤਰਫ ਖੁਸ਼ੀ ਦਾ ਮਾਹੌਲ ਇਸੇ ਤਰੀਕੇ ਬਣਿਆ ਰਹੇ। ਜੈ ਸ਼੍ਰੀ ਰਾਮ।
ਜਾ ਰਿਹਾ, ਉਹਦੇ ਉਪਲਕਸ਼ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ?
ਸੋ ਪਹਿਲਾਂ ਮੈਂ ਡੀ ਬਲੋਕ ਧਾਰਮਿਕ ਸੋ- ਸੇਵਾ ਸੁਸਾਇਟੀ ਦੀ ਸਾਰੇ ਪ੍ਰਧਾਨ ਸਾਹਿਬ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਤੇ ਸਾਰਾ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਉੱਤੇ ਸਾਰੇ ਹਿੰਦੁਸਤਾਨ ਦੇ ਵਾਸੀਆਂ ਨੂੰ ਤੇ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਦੇਸ਼ ਨੂੰ ਪਿਆਰ ਕਰਨ ਵਾਲੇ ਸਾਰੇ ਉਹਨਾਂ ਵੀਰਾਂ ਭੈਣਾਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਸੀ ਇਸ ਦਿਨ ਦੇ ਇੰਤਜ਼ਾਰ ਵਾਸਤੇ। ਇਸ ਦਿਨ ਨੂੰ ਦੇਖਣ ਲਈ ਹਰ ਸੰਗਤ ਦੇ, ਹਰ ਆਦਮੀ ਦੇ, ਹਰ ਇਨਸਾਨ ਦੇ, ਹਰ ਚੰਗਾ ਕਰਮ ਕਰਨ ਵਾਲੇ ਇਨਸਾਨ ਦੀ ਇੱਕ ਬੜੀ ਵੱਡੀ ਮਨ ਦੀ ਸ਼ਰਧਾ ਸੀ, ਜਿਹੜੀ ਅੱਜ ਪੂਰੀ ਹੋ ਗਈ ਆ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਾਡੇ ਇਸ ਇਲਾਕੇ ਵੱਲੋਂ ਤੇ ਸਾਡੀ ਭਾਰਤੀ ਜਨਤਾ ਪਾਰਟੀ ਕੰਨੀਓ ਮੈਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਬਾਦ ਦਿੰਦਾ ਜੀ।
ਜੈ ਸ਼੍ਰੀ ਰਾਮ।
ਯਾਤਰਾ ਕੱਢੀ ਜਾ ਰਹੀ ਹੈ, ਜਿਹੜੇ ਲੋਕ ਨਹੀਂ ਜਾ ਸਕਦੇ ਉਹ ਆਪਣੇ ਇਲਾਕਿਆਂ ਦੇ ਵਿੱਚ ਯਾਤਰਾ ਕੱਢ ਰਹੇ ਨੇ।
ਦੇਖੋ, ਅੱਜ ਅਲ- ਕੋਈ ਇਲਾਕਾ ਨਹੀਂ ਹੈ, ਸਾਰਾ ਇਲਾਕੇ ਪ੍ਰਭੂ ਸ਼੍ਰੀ ਰਾਮ ਦੇ ਨੇ ਹਰ ਇੱਕ ਏਰੀਏ ਦੇ ਵਿੱਚ, ਔਰ ਲਗਾਤਾਰ ਇਸ ਤਰ੍ਹਾਂ ਦੇ ਆਯੋਜਨ ਹੋ ਰਹੇ ਨੇ। ਕੋਈ ਧਾਰਮਿਕ ਸਥਾਨ, ਪਰਿਵਾਰ ਇਸ ਤੋਂ ਵਾਂਝਾ ਨਹੀਂ। ਤੁਸੀਂ ਦੇਖੋ, ਜਿਸ ਦੀ ਜਿੰਨੀ ਸਮਰੱਥਾ, ਚਾਹੇ ਉਹ ਝੰਡੇ ਲਗਾ ਕੇ, ਕੋਈ ਲੜੀਆਂ ਲਗਾ ਕੇ, ਕੋਈ ਦੀਪ ਜਲਾ ਕੇ, ਕੋਈ ਸ਼ੋਭਾ ਯਾਤਰਾ ਕੱਢ ਕੇ, ਕੋਈ ਭਗਵਾ ਮਾਰਚ ਕੱਢ ਕੇ ਇਸ ਇਤਿਹਾਸਿਕ ਪਲ ਦਾ ਸਾਖੀ ਹੋਣਾ ਚਾਹੁੰਦਾ। ਔਰ ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਇੰਨੀ ਕਿਰਪਾ, ਮੈਂ ਸਾਰਿਆਂ ਨੂੰ ਇਸ ਦਿਹਾੜੇ ਦੀ ਬਹੁਤ ਲੱਖ ਲੱਖ ਵਧਾਈ ਦਿੰਦਾ।
ਕੀ ਲੱਗਦਾ ਜੀ, ਲਗਾਤਾਰ ਸਾਰਾ ਸ਼ਹਿਰ ਲੁਧਿਆਣਾ ਜਿਹੜਾ ਹੈਗਾ ਰਾਮ ਦੇ ਰੰਗ 'ਚ ਰੰਗਿਆ ਹੋਇਆ?
ਬੜਾ ਖੁਸ਼ੀ ਹੋ ਰਹੀ ਆ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸਭ ਨੂੰ ਬੜਾ ਇੰਤਜ਼ਾਰ ਸੀ ਇਹ ਇਤਿਹਾਸਿਕ ਪਲ ਦਾ, ਜਦੋਂ ਸ਼੍ਰੀ ਰਾਮ ਲੱਲਾ ਜੀ ਉਸ ਭਵਿਆ ਮੰਦਰ ਜਿਹਦਾ ਨਿਰਮਾਣ ਅਯੋਧਿਆ ਜੀ ਦੇ ਵਿੱਚ ਹੋਇਆ, ਅੱਜ ਉਹਨਾਂ ਦਾ ਪ੍ਰਾਣ ਪ੍ਰਤਿਸ਼ਠਾਨ ਹੋ ਰਿਹਾ। ਔਰ ਜਦੋਂ ਉੱਥੇ ਵਿਰਾਜਮਾਨ ਹੋਣਗੇ, ਸਮੂਹ ਸੰਗਤ ਨੂੰ, ਸਮੂਹ ਵਿਸ਼ਵ ਨੂੰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਕਿਉਂਕਿ ਇਹ ਇਤਿਹਾਸਿਕ ਪਲ ਇਦਾਂ ਹੀ ਨਹੀਂ ਮਿਲ ਗਿਆ। ਪੰਜ ਸੌ ਸਾਲ ਦਾ ਇੰਤਜ਼ਾਰ ਕਰਨਾ ਪਿਆ ਔਰ ਚਾਰ ਲੱਖ ਤੋਂ ਜ਼ਿਆਦਾ ਕੁਰਬਾਨੀਆਂ ਹੋਈਆਂ, ਤਾਂ ਅੱਜ ਸਾਡੇ ਜੀਵਨ 'ਚ ਇਤਿਹਾਸਿਕ ਪਲ ਆਇਆ। ਸੋ ਐਸੇ ਇਤਿਹਾਸਿਕ ਪਲ ਨੂੰ ਹਰੇਕ ਪ੍ਰਭੂ ਸ਼੍ਰੀ ਰਾਮ ਪ੍ਰੇਮੀ ਆਪਣੇ ਜੀਵਨ ਦੇ ਵਿੱਚ ਉਤਾਰਨਾ ਚਾਹੁੰਦਾ, ਵਿਚਰਨਾ ਚਾਹੁੰਦਾ, ਤਾਂ ਸਭ ਨੂੰ ਬਹੁਤ ਬਹੁਤ ਵਧਾਈ ਹੈ।
Amana Sharma, General Secretary, United Welfare Society ਅਤੇ ਧਾਰਮਿਕ ਸੇਵਾ ਸਮਿਤੀ ਵੱਲੋਂ ਜੋ ਅੱਜ ਸਾਡੇ ਇਸ ਇਲਾਕੇ ਦੇ ਵਿੱਚ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਕਿਉਂਕਿ ਸਾਰੇ ਹੀ।